ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਘਰ ਰਾਤ ਦੀ ਰੋਟੀ ਵਿੱਚ ਪਾਓ ਭਾਜੀ, ਕਿਉਂਕਿ ਮੇਰਾ ਮਨ ਕਰ ਰਿਹਾ ਸੀ ਪਾਓ ਭਾਜੀ ਖਾਣ ਦਾ ਤੇ ਮੰਮੀ ਨੇ ਬਣਾਉਣੀ ਸ਼ੁਰੂ ਕਰ ਦਿੱਤੀ ਹੈ। ਕਿਵੇਂ ਬਣਦੀ ਪਾਓ ਭਾਜੀ, ਅੱਜ ਤੁਸੀਂ ਸਾਨੂੰ ਪੂਰੀ ਰੈਸਿਪੀ ਦੱਸ ਦਿਓ ਮੰਮੀ ਜੀ।
ਹੂੰ।
ਇੱਥੇ ਆਪਾਂ ਥੋੜਾ ਖਲਾਰਾ ਜ਼ਿਆਦਾ ਪਿਆ ਹੋਇਆ ਹੈ, ਥੋੜਾ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਹੈ, ਬਟ ਚਲੋ ਤੁਸੀਂ ਇਗਨੋਰ ਕਰ ਸਕਦੇ ਹੋ। ਗਾਇਜ਼, ਇੱਥੇ ਕੋਰੀਐਂਡਰ ਆਪਾਂ ਕੱਟ ਲਿਆ ਹੋਇਆ ਹੈ ਮੰਮੀ ਨੇ। ਇੱਥੇ ਆਲੂ ਤੇ ਪਿਆਜ਼ ਤੇ ਟਮਾਟਰ ਤੇ ਹਾਂਜੀ ਇਹ ਕੱਟ ਕੇ ਰੱਖ ਲਿਆ ਹੋਇਆ ਹੈ। ਹੁਣ ਬਸ ਇਹਨੂੰ ਜਸਟ ਆਪਾਂ ਇਹਦੇ ਵਿੱਚ ਤੜਕਾ ਲਗਾ ਦੇਣਾ ਹੈ। ਮਸਾਲਾ ਸਾਡਾ ਰੈਡੀ ਹੈ, ਐਮ ਡੀ ਐਚ ਪਾਓ ਭਾਜੀ ਮਸਾਲਾ। ਇੱਥੇ ਹਰਸ਼ ਵੀ ਆ ਗਿਆ ਹੈ।
Second top.
Gas ਚੱਲ ਚੁੱਕੀ ਹੈ। ਸੋ ਇੱਥੇ ਮੰਮੀ ਨੇ ਕੀ ਪਾਇਆ?
ਦੇਗੀ ਮਿਰਚ।
ਦੇਗੀ ਮਿਰਚ ਪਾਤੀ ਹੈ। ਪਾਣੀ ਵੀ ਪਾਣਾ ਵਿੱਚ। ਹੂੰ ਠੀਕ ਹੈ, ਠੀਕ ਹੈ। ਇੱਥੇ ਜੀਰਾ ਪੈ ਗਿਆ ਹੈ, ਤੜਕਾ ਵੀ ਲੱਗ ਚੁੱਕਾ ਹੈ, ਲੱਗ ਰਿਹਾ ਹੈ।
ਉਹਨੇ ਵਿੱਚ ਬਣ ਗਈ।
Guys, sorry for the inconvenience, ਕਿਉਂਕਿ ਇੱਥੇ ਮੇਰੇ ਫੋਨ ਦੀ ਮੈਮਰੀ ਜਿਹੜੀ ਫੁੱਲ ਹੋ ਚੁੱਕੀ ਸੀ। ਹੁਣ ਮੇਰੀ ਪਾਓ ਭਾਜੀ ਬਣ ਗਈ। ਮੈਂ ਤੁਹਾਨੂੰ ਕੋਈ ਰੈਸਿਪੀ ਨਹੀਂ ਦੱਸ ਸਕੀ ਸਿਵਾਏ ਇੰਗਰੀਡੀਐਂਟਸ ਦੇ। ਸੋ ਇੱਥੇ ਪਾਓ ਭਾਜੀ ਤੇ ਸਾਡੀ ਪੂਰੀ ਰੈਡੀ ਸ਼ੈਡੀ ਹੋ ਗਈ ਹੈ। ਬਸ ਹੁਣ ਪਾਓ ਸਾਡੇ ਕੋਲ ਹੈਗੇ ਨਹੀਂ, ਸੋ ਹੁਣ ਆਪਾਂ ਬ੍ਰੈਡ ਨੂੰ ਟੋਸਟ ਕਰਦੇ ਹਾਂ ਐਂਡ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਇਹਦਾ ਟੇਸਟ ਕਿਵੇਂ ਦਾ ਬਣਿਆ। ਧਨੀਆ ਪਾਉਂਦੇ ਹਾਂ, ਧਨੀਆ ਲਿਆ ਔਰ ਸਾਰੀ ਪਾਓ ਭਾਜੀ ਗਾਰਨਿਸ਼ ਹੋ ਚੁੱਕੀ ਹੈ। ਐਂਡ ਗਾਇਜ਼, ਇੱਥੇ ਆਪਾਂ ਬ੍ਰੈਡ ਜਿਹੜੀ ਹੈ ਉਹ ਗਰਮ ਕਰਨ ਜਾ ਰਹੇ ਹਾਂ, ਕਿਉਂਕਿ ਪਾਓ ਭਾਜੀ ਲਈ ਪਾਓ ਤਾਂ ਸਾਡੇ ਕੋਲ ਹੈ ਨਹੀਂ। ਗਾਇਜ਼, ਇੱਥੇ ਸਾਡੀ ਪਲੇਟ ਰੈਡੀ ਹੋ ਚੁੱਕੀ ਹੈ। Let's taste it. Thank you mommy. Guys, ਦੇਖਣ 'ਚ ਤਾਂ ਬਹੁਤ ਸੋਹਣੀ ਲੱਗ ਰਹੀ ਹੈ। ਫਟਾਫਟ ਖਾਂਦੇ ਆ। ਚੀਅਰਸ। ਮੰਮੀ, ਬੜੀ ਟੇਸਟੀ ਬਣੀ।
ਚੱਲ।
ਗਾਇਜ਼, ਬਹੁਤ ਜ਼ਿਆਦਾ ਟੇਸਟੀ ਬਣੀ, ਮਜ਼ਾ ਆ ਗਿਆ, ਮਜ਼ਰੈਟ।
ਉਹ
ਅੱਜ ਲਈ ਇੰਨਾ ਹੀ।
ਤੇ ਸਾਨੂੰ ਜ਼ਰੂਰ ਸਪੋਰਟ ਕਰਿਓ।
ਸੋ ਗਾਇਜ਼, ਅੱਜ ਲਈ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਏ ਤਾਂ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਗਾਇਜ਼, ਬਾਏ ਬਾਏ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।